ਵੇਰੇ ਅਸੀਂ ਚੈੱਕ ਕੀਤਾ ਤੋਂ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਆ ਕੋਈ ਪਲਾਂਟ ਹੋਏਗਾ ਆਰ ਡੀ ਐਕਸ ਵਗੈਰਾ ਬਟ ਉਹ ਅਸੀਂ ਨਾਲ ਦੀ ਨਾਲ ਸੀਪੀ ਆਫਿਸ ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ ਸਾਈਬਰ ਬ੍ਰਾਂਚ ਨੂੰ ਵੀ ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ ਕਿ ਇਹਨੂੰ ਵੀ ਟ੍ਰੇਸ ਕੀਤਾ ਜਾ ਸਕੇ ਸੱਨੇ ਵਜੇ ਕਿੰਨੇ ਵਜੇ ਆਈ ਹੈ ਇਸ ਸ਼ਾਮ ਤੋਂ ਆਈ ਹੈ ਔਰ ਉਹ ਚਿੱਠੀ ਲਿਖਿਆ ਗਿਆ ਇੱਕ ਇਹ ਇਹਦੀ ਤਫਤੀਸ਼ ਚੱਲ ਰਹੀ ਹੈ ਐਸਆਈਸੀ ਪੁਲਿਸ ਨੂੰ ਪੇ ਚੁਕੇ ਆ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀ ਹੈ ਜੋ ਵੀ ਸੀਗਾ ਸਾਰਾ ਡਾਟਾ ਅਸੀਂ ਪੇਸ ਕਰ ਦਿੱਤਾ ਸਰ ਕਿੰਨੇ ਵਜੇ ਆਈ ਸੀ ਕਿਸੇ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਕੋਈ ਅਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ ਦਿੱਤੀ ਸਰ ਮੇਲ ਕਿੰਨੇ ਵਜੇ ਆਇਆ ਸੀਬਰ ਪੁਲਿਸ ਕੱਲ ਨੂੰ ਨਸ਼ਾ ਆਦੀ ਮੇਲ ਆ ਕਿ ਉਹ ਵੀ ਸ਼ਾਰਾਂ ਨੂੰ ਕਿਤੇ ਹੈ ਕਿ ਕੋਈ ਚੀਜ਼ ਦਿਲ ਹੋ ਰਹੀ ਹੈ ਯਾਰ ਕਿ ਸੰਨ ਇਨਫੋਰਮੇਸ਼ਨ ਦੇ ਹਰਿਆਣੇ ਵਾਲੇ ਨੂੰ ਵੀ ਕੋਈ ਕਿਤੇ ਆਈ ਹੈ ਵਿੱਚ ਨੀ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਸਰ ਇਹ ਕਿੰਨੇ ਵਜੇ ਮੇਲ ਆਈ ਹੈ ਇਹ ਇਹ ਜਿਹੜੀ ਸਾਾਨੂੰ ਇਨਫੋਰਮੇਸ਼ਨ ਲਗੀ ਲਗਭਗ ਪੌਣੇ 9 ਦੇ ਵਜੇ ਪੌਣੇ 9 ਦੇ ਕਰੀਬ ਹੈ ਹਜੇ ਤੱਕ ਅੱਜ ਪੌਣੇ ਸਸਪੈਕਟ ਯਾ ਕੁਝ ਫਾਈਂਡ ਹੋਇਆ ਨਹੀਂ ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਆਇਆ ਸਸਪੈਕਟ ਯਾ ਕੋਈ ਚੀਜ਼ ਇਸ ਤਰ੍ਹਾਂ ਦੀ ਨਹੀਂ ਹੋਈ ਤੁਹਾਨੂੰ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫੀਸਰਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਉਹ ਤਿਆਰ ਰੱਖਣ ਯਾ ਜੇ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਵੀ ਕਾਰਨ ਰੱਖਣਾ ਜੇ ਦੇ ਸੁਚਨਾ ਦੇ ਇਸ ਤਰ੍ਹਾਂ ਨਹੀਂ ਅਸੀਂ ਅਸੀਂ ਸੈਂਸਿਟਾਈਜ਼ ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ ਕਿਉਂਕਿ ਹਰ ਇੱਕ ਇਨਫੋਰਮੇਸ਼ਨ ਕਿੱਥੋਂ ਆਈ ਹੈ ਮੇਲ ਤੇ ਆਈ ਹੈ ਇਹਦੀ ਔਥੈਂਟੀਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦੇਤੀ ਸੀ ਨਾਲ ਦੇ ਨਾਲ ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਵੇ ਸਰ ਜੀ ਚੈਕਿੰਗ ਜਿਹੜੀ ਹੈ ਕਲੀਅਰ ਹੋ ਗਈ ਕੋਈ ਪ੍ਰੋਬਲਮ ਤਾਂ ਨਹੀਂ ਹੈ ਜਿਹੜੀ ਚੈਕਿੰਗ ਨਹੀਂ ਚੈਕਿੰਗ ਜਿਹੜੀ ਹੈ ਕਿ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਹਜੇ ਸਾਨੂੰ ਇਨਫੋਰਮੇਸ਼ਨ ਆ ਜਾਈਗੀ ਜਦੋਂ ਕਲੀਅਰੈਂਸ ਆਏਗੀ। ਇਨਕਵੇਸ ਤੋਂ ਪਹਿਲਾਂ ਤੱਕ ਹੁਣ ਤੱਕ ਕੋਈ ਸਾਈਬਰ ਨੂੰ ਰਿਸਪੌਂਸ ਨਹੀਂ ਆਇਆ ਕੋਈ। ਕ੍ਰੇਸ ਹੋਈ ਨਹੀਂ। ਨਹੀਂ ਸਾਈਬਰ ਹਜੇ ਤਫ਼ਤੀਸ਼ ਕਰ ਰਿਹਾ ਸਾਨੂੰ ਇਨਫੋਰਮੇਸ਼ਨ ਨਹੀਂ ਆਈ। ਸਰ ਕੀ ਤੁਹਾਨੂੰ ਕੀ ਲੱਗਦਾ ਇਹ ਹਾਕਸ ਬੰਬ ਥ੍ਰੈਟ ਕਾਲ ਹੈਗੀ ਹੈ ਕਿ ਕਿਵੇਂ ਹੈਗਾ ਇਹ? ਦੇਖੋ ਇਹ ਦੀ ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ ਵੈਦਰ ਇਟ ਇਜ਼ ਹਾਕਸ অর ਨਾ ਬਟ ਸਾਡੇ ਵੱਲੋਂ ਪ੍ਰੀਕੌਸ਼ਨਰੀ ਮੀਜਰ ਅਸੀਂ ਲੈ ਲਏ ਆ। ਥੈਂਕ ਯੂ ਸਰ। ਸਰ ਆਲ தி ਫਿਲਾਲ ਸਕਿਉਰਟੀ ਹੋਰ ਵਧਾਈ ਜਾਉਂਦੀ ਇਸ ਆਫਿਸ। ਇਹ ਦੇਖੋ ਇੱਕ ਵਾਰ ਪੁਲਿਸ ਵਾਲੋ ਸਾਨੂੰ ਕਲੀਅਰੈਂਸ ਆ ਜੇ ਚੈਕਿੰਗ ਵਾਲੋ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜੇ ਥੈਨ ਉਸ ਤੋਂ ਬਾਅਦ ਹੀ ਕੋਈ ਕਵਾਲੀਆ ਜਾ ਸਕਦਾ ਇਨਵੈਸਟੀਗੇਸ਼ਨ ਇਫ ਯੂ ਵੀ ਬਾਰੇ ਇਹ ਸਭ ਜੇ ਕੋਈ ਹੋਰ ਵੀ ਟਿਕਾਣੀ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ ਨਹੀਂ ਨਹੀਂ ਹਾਲ ਦੀ ਘੜੀ ਸਿਰਫ ਜਿਹੜਾ ਸੈਕਰੀਟਰੀਏਟ ਕੰਪਲੈਕਸ ਹੈ ਡੀਸੀ ਆਫਿਸ ਸਰ ਆਰ ਡੀ ਐਕਸ ਨਾਲ ਕਿਹਾ ਗਿਆ ਹੈਗਾ ਕਿ ਬੋਮਬ ਨਹੀਂ ਨਹੀਂ ਅਦੇ ਵਿੱਚ ਆਰ ਡੀ ਐਕਸ ਵਰਡ ਮੈਂਸ਼ਨ ਸੀ ਸਰ ਇਹ ਵੀ ਅੰਦਾਜ਼ਾ ਲੱਗ ਰਿਹਾ ਹੈ ਕਿ ਚੈਕਿੰਗ ਉੱਤੇ ਧਿਆਨ ਦੇ ਕੇ ਕੀਤਾ ਜਾਵੇ ਬਾਕੀ ਪੈਨਿਕ ਨਾ ਹੋਵੇ ਹਾਂਜੀ ਬਿਲਕੁਲ ਬਿਲਕੁਲ ਧਿਆਨ ਨਾਲ ਹੀ ਕਰਾਂਗੇ ਜੀ ਚੈੱਕ ਕਰਾਂਗੇ ਇਲੈਕਸ਼ਨ ਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ ਉਸ ਨੂੰ ਲੈ ਕੇ ਵੀ ਕੁਝ ਨਹੀਂ ਇਹਦੇ ਇਹਨੂੰ ਫਾਸਟ ਸਟ੍ਰੈਚ ਹੋ ਜਾਏਗਾ ਜੀ ਲਿੰਕ ਕਰਨਾ ਸੂਚਨਾ ਮਿਲਣ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ ਨਹੀਂ ਖਾਲੀ ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨਸ ਆ ਰਹੀਆਂ ਸੀ ਉਸ ਨੂੰ ਕੰਪਲਾਈ ਕਰ ਰਹੇ ਠੀਕ ਠੀਕ ਠੀਕ